ਬੰਟੀ ਹੈ ਟਿੱਬੇ ਪਿੰਡ ਵਾਲਾ। ਇੱਕ ਛੋਟਾ ਜਿਹਾ ਬੱਚਾ ਗੁੰਮਿਆ, ਹਰਜਸ ਉਹਦਾ ਨਾਮ ਹੈ, ਉਹਦੇ ਰੈੱਡ ਕਲਰ ਦੀ ਟੀ-ਸ਼ਰਟ ਪਹਿਨੀ ਹੋਈ ਹੈ। ਉਹ ਕਿਰਪਾ ਕਰਕੇ ਜ਼ਰੂਰ ਜਿੱਥੇ ਸਾਊਂਡ ਚੱਲਦੀ ਉੱਥੇ ਆ ਜਾਵੇ। ਛੋਟਾ ਜਿਹਾ ਬੱਚਾ ਹਰਜਸ ਜੱਗੀ ਆ ਜਾ ਫੇਰ ਉੱਥੇ ਹੀ।
ਬਿਲਕੁਲ ਬਿਲਕੁਲ ਅਮਰੀਕ ਸਿਆ, ਜਿਹੜਾ ਹਰਜਸ ਹੈ, Harjas, if you are listening, your mom is waiting for you.
ਲਓ
If you are lost, you need to come back.
ਸਿਰਾ ਸ਼ੂਸ਼ਕ ਵਾਲਾ ਫੂਲਾ ਭੱਜ, ਆਓ ਜੱਗਿਆ ਲਾ ਜ਼ੋਰ, ਆਓ ਫੂਲਿਆ ਲਾ ਜ਼ੋਰ, ਜ਼ੋਰ ਬੇਸ਼ਰਮ ਹੁੰਦਾ ਆਪਣੀ ਕਹਾਣੀ ਰਚ ਜਾਂਦਾ। ਜੱਗਿਆ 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 ਜੱਗਿਆ, ਆਓ ਲਾਤਾ ਜ਼ੋਰ ਤੇ ਮੁੰਡਾ ਹੱਥਾਂ ਚੋਂ ਨਿਕਲ ਗਿਆ। ਲਾਤਾ ਜ਼ੋਰ। ਤੀਜੀ ਕਬੱਡੀ ਹੈ ਪਾਲ ਦੀ, ਇੱਕੀ ਸੌ ਡਾਲਰ ਦੀ ਹੈ। ਮੋਹਨਵੀਰ ਸਿੰਘ ਬੱਲ ਦੇ ਵੱਲੋਂ ਹੈ। ਚੌਦਾਂ ਅਪ੍ਰੈਲ ਭੁਲੱਥਾਂ ਦੇ ਕਬੱਡੀ ਕੱਪ ਦੀ ਹੈ, ਜਿੱਥੇ ਹਾਰਲੇ ਦਿੱਤੇ ਜਾਣੇ ਹੈ ਦਸ ਦਸ ਲੱਖ ਦੇ, ਬਾਰਾਂ ਬਾਰਾਂ ਲੱਖ ਦੀ ਕੀਮਤ ਹੈ। ਲਓ ਮੁਕਾਬਲਾ ਮੁਕਾਬਲਾ ਚੱਲ ਰਿਹਾ ਹੈ। ਜੋਤਿਆ ਤੇਰੀ ਵੀ ਤੀਜੀ ਹੈ ਚੋਬਰਾ, ਜੋਤੇ ਦੀ ਵੀ ਤੀਜੀ ਕਬੱਡੀ ਹੈ। ਅਮਰੀਕ ਕਰਦੇ ਗੱਲ ਨੌਜਵਾਨਾਂ, ਅਮਰੀਕ ਮੈਨੂੰ ਲੱਗਦਾ ਉਲਝਾਇਆ ਪਿਆ। ਲਓ ਕਬੱਡੀ ਮੈਦਾਨ ਦੇ ਵਿੱਚ ਹੈ ਜੋਤਾ।
ਮੈਂ ਕੱਲੀ ਤੇ ਮਲਾਜੇਦਾਰ ਬਾਹਲੇ, ਮੈਂ ਕਿਹਦਾ ਕਿਹਦਾ ਮਾਣ ਰੱਖ ਲਾਂ। ਲਓ ਸਾਹਮਣੇ ਇਸ ਵੇਲੇ ਰੇਡ ਫਿਰ ਆਹ ਖੇਡ ਗਰਾਊਂਡ ਦੇ ਵਿੱਚ ਪੈਰੀ ਚਾਰ ਨੇ, ਚਾਰੇ ਤਿਆਰ ਤੇ ਇੱਕ ਨੇ ਕਹਿੰਦੇ ਟਰਾਈ ਕੀਤੀ ਹੋਈ ਆ। ਰਾਜੂ ਸ਼ਾਹਪੁਰੀ ਹੈ, ਜਲੰਧਰ ਦੇ ਕਪੂਰਥਲੇ ਦਾ ਕੋਈ ਜ਼ਿਆਦਾ ਫਰਕ ਨਹੀਂ ਹੈ, ਪਰ ਅਗਲੀ ਰੇਡ ਕੌਣ ਪਾਵੇਗਾ ਸਮਾਂ ਦੱਸੇਗਾ। ਮੈਂ ਬੇਨਤੀ ਕਰਦਾ ਅਗਲੇ ਮੈਚਾਂ ਦੀਆਂ ਟੀਮਾਂ।
ਬੰਟੀ ਹੈ। ਮੇਰਾ ਖਿਆਲ ਹੈ ਵੀ ਕੁਲਦੀਪ ਸਿੰਘ ਜੀ ਬਾਸੀ ਨੇ ਬੇਨਤੀ ਕੀਤੀ ਹੈ, ਉਹ ਸੁਨੇਹਾ ਦੇ ਕੇ ਗਏ ਵੀ ਅੱਜ ਦੇ ਦਿਨ ਦਾ ਇਹ ਲਾਸਟ ਮੈਚ ਹੈ, ਕੱਲ ਨੂੰ ਸੈਮੀਫਾਈਨਲ। ਇਦਾਂ ਹੀ ਹੈ ਜੀ ਬਾਸੀ ਸਾਹਿਬ, ਸੈਮੀ ਕਿਹਦਾ ਕੱਲ ਨੂੰ? ਅਕੈਡਮੀ ਦਾ। ਅੱਛਾ, ਉਹ ਹਲੇ ਦੱਸਣਗੇ। ਅੱਜ ਦੇ ਦਿਨ ਦਾ ਇਹ ਲਾਸਟ ਮੈਚ ਹੈ ਮੇਰੇ ਵੀਰੋ, ਕੱਲ ਨੂੰ ਸੈਮੀਫਾਈਨਲ ਤੇ ਫਿਰ ਫਾਈਨਲ। ਵੱਡਾ ਇਕੱਠ ਹੈ, ਕੱਲ ਨੂੰ ਵੀ ਇਸੇ ਤਰ੍ਹਾਂ ਪੁੱਜਣਾ ਹੈ। ਐਡੀਲੇਡ ਦੀ ਸੰਗਤ ਬੈਠੀ ਹੈ, ਮੈਲਬੌਰਨ ਤੋਂ ਕਿੰਨੇ ਕੁ ਆਏ ਆ? ਐਡੀਲੇਡ ਵਾਲੇ ਤਾਂ ਬਹੁਤ ਆ, ਮੈਲਬੌਰਨ ਦੀਆਂ ਗੱਡੀਆਂ ਵੀ ਬੜੀਆਂ ਆਉਂਦੀਆਂ ਸੀ ਮੇਰੇ ਵੀਰੋ। ਮੈਨੂੰ ਲੱਗਦਾ ਸੀ ਵੀ ਐਡੀਲੇਡ ਤੋਂ ਵੱਧ ਇਕੱਠ ਮੈਲਬੌਰਨ ਵਾਲਿਆਂ ਨੇ ਕਰ ਦੇਣਾ। ਮੋਟਾ ਹੈ ਮਨਜਿੰਦਰ ਸਿੰਘ ਮੋਟਾ ਹੈ, ਇਹ ਕੌਂਕੇ ਪਿੰਡ ਦਾ ਮੇਰੇ ਵੀਰੋ, ਜਿਹਨੇ ਹੁਣ ਟਰਾਈ ਕੀਤੀ ਹੈ, ਪਰ ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ।
ਆਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ।
ਏਕਮ ਗਰੋਸਰੀ ਪਚੱਤਰ ਹਜ਼ਾਰ dollar, K T crash repair ਪੰਜਾਹ ਹਜ਼ਾਰ dollar, C S asset holding ਉਹਨਾਂ ਵੱਲੋਂ ਪੰਜਾਹ ਹਜ਼ਾਰ। ਠੀਕ ਹੈ ਜੀ, ਲਓ।